ਮੇਰਾ ਨਾਮ ਜੀ ਅਜੈਬ ਸਿੰਘ ਸਿੱਧੂ, ਰਿਹਾਇਸ਼ ਮੇਰੀ ਆਨੰਦ ਨਗਰ ਬੀੜ ਪਟਿਆਲਾ। ਤੇ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਮੈਨੂੰ ਜਿਹੜੀਆਂ ਪ੍ਰੋਬਲਮ ਨੇ ਕਾਫੀ ਪੁਰਾਣੀਆਂ ਨੇ, ਜਿਵੇਂ ਮੇਰੇ ਨਜ਼ਲਾ ਕਰਦਾ ਗਲੇ ਦੇ ਵਿੱਚ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਜਿਵੇਂ ਸਰੀਰ ਵੀ ਥੋੜ੍ਹਾ ਜਿਹਾ ਥੱਕ ਜਾਂਦਾ ਸੀ, ਇਹ ਪ੍ਰੋਬਲਮ ਹੈਗੀ ਸੀ, ਜਿਵੇਂ ਬੰਦਾ ਮਾੜਾ ਜਿਹਾ ਕੰਮ
ਮਤਲਬ ਥੋੜਾ ਬਹੁਤਾ ਕੰਮ ਕਰਦੇ ਥਕਾਵਟ ਹੋ ਜਾਂਦੀ ਠੀਕ ਹੈ ਜੀ।
ਥਕਾਵਟ ਹੋ ਜਾਂਦੀ ਸੀ। ਤੇ ਕੰਮ ਵਗੈਰਾ ਹੁੰਦਾ ਨਹੀਂ ਸੀ।
ਠੀਕ ਹੈ ਜੀ।
ਇਹ ਜਦੋਂ ਤੋਂ ਮੈਂ ਸ਼ੁਰੂ ਕੀਤਾ ਹੈ, ਜਿਹੜਾ ਮੇਰਾ ਨਜ਼ਲਾ ਦਾ ਸਿਸਟਮ ਹੈ, ਉਹ ਤਾਂ ਮੇਰੇ ਹਿਸਾਬ ਨਾਲ ਤਾਂ ਮੈਨੂੰ 50% ਫਰਕ ਪੈ ਗਿਆ ਉਹਦਾ।
ਠੀਕ ਹੈ ਜੀ।
ਯਾਨੀ ਕਿ ਬਹੁਤ ਕਾਫੀ ਘਟ ਗਿਆ ਉਹ।
ਠੀਕ ਹੈ ਜੀ।
ਤੇ ਬਾਕੀ ਜਿਹੜੀ ਕੰਮ ਹੈ, ਜਿਵੇਂ ਸਰੀਰ ਥੱਕਦਾ ਸੀ, ਉਹ ਵੀ ਕਾਫੀ ਫਰਕ ਪਿਆ ਮੈਨੂੰ ਉਹਦਾ। ਪਿੱਛੇ ਮੈਨੂੰ 2 ਦਿਨ ਕੰਮ ਕਰਨ ਦਾ ਮੌਕਾ ਮਿਲਿਆ।
ਪੂਰਾ ਜ਼ੋਰ ਦਾ ਕੰਮ ਕਰਕੇ ਦੇਖਿਆ?
ਪੂਰਾ ਜ਼ੋਰ ਦਾ ਕੰਮ ਕਰਕੇ ਦੇਖਿਆ, ਮੈਨੂੰ ਮਹਿਸੂਸ ਨਹੀਂ ਹੋਇਆ ਵੀ ਮੈਂ ਕੰਮ ਕੀਤਾ।
ਕੋਈ ਥਕਾਵਟ ਨਹੀਂ।
ਜਿਹੜਾ ਬੰਦਾ ਥੱਕ ਜਾਂਦਾ ਹੈ।
ਓਕੇ ਜੀ।
ਤੇ ਉਹ ਵੀ ਪ੍ਰੋਬਲਮ ਮੇਰੀ ਹੱਲ ਕਾਫੀ ਹੋਈ ਹੈ।
ਠੀਕ ਹੈ ਜੀ।
ਤੇ ਯਾਨੀ ਕਿ ਸਰੀਰ ਐਕਟਿਵ ਲੱਗਦਾ ਵੀ ਮੇਰਾ ਸਰੀਰ ਐਕਟਿਵ ਹੈ ਹੁਣ।
ਸਰ, ਇੱਕ ਇਹ ਨਜ਼ਲੇ ਦੀ ਪ੍ਰੋਬਲਮ ਕਿੰਨੇ ਕੁ ਸਾਲਾਂ ਤੋਂ ਸੀ ਤੁਹਾਨੂੰ?
ਨਜ਼ਲਾ ਤਾਂ ਮੈਂ 20-25 ਸਾਲ ਤੋਂ ਸੀ।
ਪੁਰਾਣਾ ਹੀ ਹੈ?
ਪੁਰਾਣਾ ਹੀ ਹੈ ਨਜ਼ਲਾ ਚੱਲਿਆ।
ਓਕੇ ਜੀ।
ਕਦੀ ਵਧ ਗਿਆ, ਕਦੀ ਘਟ ਗਿਆ।
ਠੀਕ ਹੈ ਜੀ।
ਤੇ ਹੁਣ ਮੈਨੂੰ ਇਹਦੇ ਨਾਲ ਕਾਫੀ ਮੈਨੂੰ ਲੱਗਦਾ ਵੀ ਮੈਨੂੰ ਮਹਿਸੂਸ ਹੋ ਰਿਹਾ ਵੀ ਰਿਲੀਫ ਹੈ ਕਾਫੀ ਇਹਦੇ ਨਾਲ।
ਕਾਫੀ ਫਰਕ ਪੈ ਗਿਆ।
ਹਾਂਜੀ।
ਬਾਕੀ ਐਕਟੀਵਿਟੀ 'ਚ ਕਿੰਨਾ ਫਰਕ?
ਐਕਟੀਵਿਟੀ 'ਚ ਵੀ ਕਾਫੀ ਫਰਕ ਹੈ, ਬਹੁਤ ਫਰਕ ਹੈ।
ਲੱਖਾਂ ਹੀ ਲੋਕ ਸਰ ਤੁਹਾਡੀ ਵੀਡੀਓ ਦੇਖਣਗੇ ਨੈਟ ਦੇ ਉੱਤੇ, ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਬਾਰੇ?
ਮੈਂ ਤਾਂ ਕਹਿੰਦਾ ਇਹ ਵੀ ਬਹੁਤ ਵਧੀਆ ਚੀਜ਼ ਹੈ ਬੋਡੀ ਸਰਵਿਸ, ਸਾਨੂੰ ਹਰ ਇਨਸਾਨ ਨੂੰ ਇਹ ਵਰਤਣੀ ਚਾਹੀਦੀ ਹੈ, ਕਿਉਂਕਿ ਦਵਾਈਆਂ ਤਾਂ ਆਪਾਂ ਖਾਂਦੇ ਹੀ ਆ। ਜੇ ਇਹ ਦਵਾਈਆਂ ਛੁੱਟ ਜਾਣ, ਆਪਾਂ ਇਹ ਖਾਣ ਨਾਲ ਸਰੀਰ ਤੰਦਰੁਸਤ ਹੋ ਜਾਵੇ, ਸਰੀਰ ਦੇ ਜਿਹੜੇ ਤੱਤ ਨੇ ਉਹ ਪੂਰੇ ਹੋ ਜਾਣ ਤੇ ਨੈਚੁਰਲ ਤੌਰ ਤੇ ਆਪਣਾ ਸਰੀਰ ਤਾਂ ਹੋ ਜਾਏਗਾ, ਦਵਾਈਆਂ ਛੁੱਟ ਜਾਣਗੀਆਂ, ਨਾਲੇ ਪੈਸਾ ਬਚੇਗਾ, ਨਾਲੇ ਸਿਹਤ ਵਧੀਆ ਰਹਿ ਜਾਏਗੀ।
ਬਿਲਕੁਲ ਜੀ, ਧੰਨਵਾਦ ਜੀ।